ਡੇਰਾ ਸੱਚਾ ਸੌਦਾ ਵੱਲੋਂ ਚਲਾਏ ਜਾ ਰਹੇ ਮਾਨਵਤਾ ਭਲਾਈ ਦੇ 161 ਕਾਰਜ ਪੂਰੀ ਦੁਨੀਆ ਅੰਦਰ ਮਿਸਾਲ ਬਣ ਚੁੱਕੇ ਹਨ। ਜੇਕਰ ਇਹਨਾਂ ਮਾਨਵਤਾ ਭਲਾਈ ਦੇ ਕਾਰਜਾਂ ਦੀ ਗੱਲ ਕਰ ਲਈ ਜਾਵੇ ਤਾਂ ਪੂਰੀ ਦੁਨੀਆ ਅੰਦਰ ਮਾਨਵਤਾ ਭਲਾਈ ਦੇ ਕਾਰਜਾਂ ਦਾ ਡੰਕਾ ਦਿਖਾਈ ਦੇ ਰਿਹਾ ਹੈ। ਇਹਨਾਂ ਮਾਨਵਤਾ ਭਲਾਈ 'ਚ ਜੇਕਰ ਗੱਲ ਕਰ ਲਈ ਜਾਵੇ ਸਰੀਰ ਦਾਨ ਦੀ, ਤਾਂ ਅੱਜ ਸੁਭਾਸ਼ ਚੰਦਰ ਕਪੂਰ ਜੀ ਆਪਣੇ ਸਰੀਰ ਦਾਨ ਕਰਕੇ, ਆਪਣੇ ਸਵੈ ਇੱਛਾ ਨਾਲ ਉਹਨਾਂ ਨੇ ਸੋਚਿਆ ਸੀ ਕਿ ਆਪਣਾ ਸਰੀਰ ਦਾਨ ਕਰਨਗੇ ਤੇ ਅੱਜ ਉਹ ਸਰੀਰ ਦਾਨੀਆਂ ਦੇ ਵਿੱਚ ਸ਼ਾਮਲ ਹੋ ਚੁੱਕੇ ਹਨ। ਸਾਡੇ ਨਾਲ 85 ਮੈਂਬਰ ਮੌਜੂਦ ਨੇ ਗੁਰੂ ਹਰਸਹਾਏ ਦੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਨਾ ਚਾਹੁੰਦੇ ਹਾਂ ਕਿ ਹੁਣ ਤੱਕ ਕਿੰਨੇ ਸਰੀਰ ਦਾਨ ਜਿਹੜੇ ਮਾਨਵਤਾ ਭਲਾਈ ਦੇ ਕਾਰਜ ਲੇਖੇ ਲਾਏ ਜਾ ਚੁੱਕੇ ਨੇ। ਬਾਈ ਜਗਰੂਪ ਸਿੰਘ ਜੀ, ਬਾਈ ਕਿਵੇਂ ਅੱਜ ਕਿੰਨਵਾਂ ਸਰੀਰ ਦਾਨ ਹੈਗਾ ਹੈ ਬਲਾਕ ਗੁਰੂ ਹਰਸਹਾਏ ਦਾ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਜੋ ਇਸ ਆਪਣੇ ਸੁਭਾਸ਼ ਕਪੂਰ ਦਾ ਜੋ ਪਹਿਲਾ ਸਰੀਰਦਾਨੀ ਹੈ, ਦੂਜਾ ਹੋ ਗਿਆ। ਇਸ ਕਰਕੇ ਬੇਨਤੀ ਆ ਵੀ ਆਪਣੇ ਜੋ ਸਾਨੂੰ ਇਹ ਆਪਣੇ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਪ੍ਰੇਰਨਾ ਸਦਕਾ ਸਾਨੂੰ ਇਹ ਸਿੱਖਿਆ ਮਿਲੀ ਹੈ। ਕਿਉਂ ਅਸੀਂ ਸਭ ਤੋਂ ਪਹਿਲਾਂ ਇਹ ਜਦੋਂ ਵੀ ਕੋਈ ਪ੍ਰਣ ਹੁੰਦਾ ਹੈ ਵੀ ਆਪਣਾ ਸਰੀਰ ਦਾਨ ਜਦੋਂ ਜਦੋਂ ਛੱਡਾਂਗੇ ਵੀ ਅਸੀਂ ਉਸ ਨੂੰ ਵੀ ਬਾਡੀ ਦਾਨ ਕਰਾਂਗੇ। ਇਹਦੇ ਨਾਲ ਸਹਿਮਤ ਹੁੰਦਾ ਪਰਿਵਾਰ ਵੀ, ਇਸ ਨਾਲ ਸਹਿਮਤ ਹੁੰਦਾ ਹੈ। ਇਸ ਦੇ ਨਾਲ ਪਰਿਵਾਰ ਦੀ ਸਹਿਮਤੀ ਦੇ ਨਾਲ ਹੀ ਇਹ ਦਿੱਤਾ ਜਾਂਦਾ। ਇਸ ਦੇ ਨਾਲ ਜੇ ਬਾਡੀ ਦਾਨ ਇੱਕ ਸਰੀਰ ਦਾਨ ਐਸੀ ਦਾਨ ਹੈ ਵੀ ਇਹਦੇ ਨਾਲ ਲੱਖਾਂ ਜਿਵੇਂ ਆਪਣੇ ਕਈ ਡਾਕਟਰ ਤਿਆਰ ਹੁੰਦੇ ਆ। ਇਸ ਕਰਕੇ ਇਹਨੂੰ ਜਦੋਂ ਸਾਡੀ ਇਹ ਸਿੱਖਿਆ ਹੀ ਇਸ ਦੇ ਹਿਸਾਬ ਦੇ ਨਾਲ ਜਦੋਂ ਪਰਿਵਾਰ ਨੂੰ ਦਿੱਤਾ ਜਾਂਦਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬਿਲਕੁਲ ਜੀ, ਡੇਰਾ ਸੱਚਾ ਸੌਦਾ ਵੱਲੋਂ ਸਿੱਖਿਆ ਹੀ ਇਸ ਤਰ੍ਹਾਂ ਦੀ ਦਿੱਤੀ ਜਾ ਰਹੀ ਹੈ ਕਿ ਦਾਨਾਂ ਦਾ ਦਾਨ, ਮਹਾਦਾਨ, ਸਰੀਰ ਦਾਨ ਲੋਕ ਕਰ ਰਹੇ ਨੇ। ਲਗਾਤਾਰ ਬੋਡੀਆਂ ਡੋਨੇਟ ਹੋ ਰਹੀਆਂ ਨੇ, ਜਿਨ੍ਹਾਂ ਤੇ ਮੈਡੀਕਲ ਦੇ ਵਿਦਿਆਰਥੀਆਂ ਵੱਲੋਂ ਰਿਸਰਚ ਕੀਤਾ ਜਾਵੇਗਾ ਤੇ ਆਉਣ ਵਾਲੀਆਂ ਬਿਮਾਰੀਆਂ ਬਾਰੇ ਪਤਾ ਲਾਇਆ ਜਾਵੇਗਾ। ਸਾਡੇ ਨਾਲ 85 ਮੈਂਬਰ ਮੌਜੂਦ ਨੇ। ਬਾਈ ਰਮੇਸ਼ ਜੀ, ਬਾਈ ਜੀ ਕਿਵੇਂ ਦੇਖਦੇ ਹੋ ਅੱਜ ਜਿਹੜਾ ਡੇਰਾ ਸੱਚਾ ਸੌਦਾ ਵੱਲੋਂ ਮਾਨਵਤਾ ਭਲਾਈ ਦੇ ਕਾਰਜ ਵਿੱਚ ਇੱਕ ਹੋਰ ਆਹੂਤੀ ਦਿੱਤੀ ਜਾ ਰਹੀ ਹੈ ਸਰੀਰ ਦਾਨ ਕਰਕੇ?
ਧੰਨ ਧੰਨ ਸਤਿਗੁਰੂ ਤੇਰੀ ਆਸਰਾ। ਜੋ ਸ਼ਹਿਨਸ਼ਾਹ ਕੇ ਸ਼ਹਿਨਸ਼ਾਹ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਦੀ ਪ੍ਰੇਰਨਾ ਤੇ ਚੱਲਦਿਆਂ ਜੋ 161 ਮਾਨਵਤਾ ਭਲਾਈ ਦੇ ਕੰਮ ਚਲਾਏ ਜਾ ਰਹੇ ਹਨ, ਜਿਸ ਦੇ ਵਿੱਚ ਮਰਨ ਤੋਂ ਬਾਅਦ ਅੱਖਾਂ ਦਾਨ, ਸਰੀਰ ਦਾਨ, ਮਹਾਦਾਨੋਂ ਕਾ ਦਾਨ, ਜੋ ਸਾਡੇ ਅੱਜ ਪ੍ਰੇਮੀ ਨੇ ਦਾਨ ਖੱਟਿਆ ਹੈ ਮਹਾਦਾਨ ਦਾ, ਜਿਹਦੇ ਜੀ ਸਾਡੇ ਪ੍ਰੇਮੀਆਂ ਨੇ ਬਹੁਤ ਨੇ ਗੁਰਦਾ ਡੋਨੇਟ ਕੀਤੇ ਨੇ, ਗੁਰਦਾ ਦਾਨ ਦਾ ਪ੍ਰਣ ਲਿਆ ਹੋਇਆ ਹੈ। ਬਾਕੀ ਕੋਈ ਬਿਮਾਰ ਹੈ, ਬਿਮਾਰੀ ਤੋਂ ਪਰੇਸ਼ਾਨ ਹੈ ਤੇ ਉਹਦਾ ਇਲਾਜ ਕਰਵਾ ਦੇਣਾ, ਕਿਸੇ ਦਾ ਮਕਾਨ ਨਹੀਂ ਬਣ ਸਕਦਾ ਮਕਾਨ ਬਣਾਉਣਾ। ਹੁਣ ਕੋਈ ਸਾਡੇ ਸ਼ਹਿਨਸ਼ਾਹ ਨੇ 18ਵੀਂ ਚਿੱਠੀ ਦੇ ਵਿੱਚ ਜੋ ਮਿਸ਼ਨ ਤੇ ਬੈਠੇ ਹੀ ਜੋ ਮਾਨਵਤਾ ਭਲਾਈ ਕਾਰਜ ਚਲਾਏ ਹਨ, ਜਿਵੇਂ ਕੋਈ ਬਹੁਤ ਜ਼ਿਆਦਾ ਠੰਡ ਪੈ ਰਹੀ ਏ ਤੇ ਸੜਕਾਂ ਤੇ ਆ ਆਪਣੇ ਸਟੇਸ਼ਨਾਂ ਤੇ ਵੇਖੋ ਬਹੁਤ ਜ਼ਿਆਦਾ ਲੋਕ ਬੱਚੇ ਜੋ ਠੰਡ ਨਾਲ ਮਰ ਰਹੇ ਹਨ, ਉਹ ਵੀ ਮਾਨਵਤਾ ਭਲਾਈ ਕਾਰਜ ਸਾਡੇ ਸ਼ਹਿਨਸ਼ਾਹ ਨੇ ਚਲਾਇਆ। ਉਹਨਾਂ ਨੂੰ ਪ੍ਰੇਮੀਆਂ ਵੱਲੋਂ ਜੋ ਗਰਮ ਕੱਪੜੇ ਦਿੱਤੇ ਜਾ ਰਹੇ ਹਨ। ਇੱਕ ਮਾਨਵਤਾ ਭਲਾਈ ਕੰਮ ਜੋ ਚਲਾਇਆ ਹੈ, ਜੋ ਮੰਦਬੁੱਧੀ ਸੜਕਾਂ ਤੇ ਇੱਧਰ ਉੱਧਰ ਫਿਰ ਰਹੇ ਹਨ, ਉਹਨਾਂ ਦੀ ਪ੍ਰੇਮੀ ਜੋ ਸਾਂਭ ਸੰਭਾਲ ਕਰਕੇ ਜੋ ਉਹਨਾਂ ਨੂੰ ਉਹਨਾਂ ਦੇ ਘਰੇ ਪਹੁੰਚਾਇਆ ਜਾ ਰਿਹਾ ਹੈ। ਤੇ ਜੋ ਇਹ ਸਰੀਰ ਦਾਨ ਹੈ, ਮਹਾਦਾਨੋਂ ਕਾ ਦਾਨ, ਜੋ ਸਾਡੇ ਪ੍ਰੇਮੀ ਨੇ ਅੱਜ ਜੋ ਖੱਟਿਆ ਹੈ ਜਸ, ਬਹੁਤ ਵੱਡੀ ਗੱਲ ਇਹ। ਇਹ ਸਾਰੇ ਸਾਡੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾਂ ਦੀ ਪ੍ਰੇਰਨਾ ਤੇ ਚੱਲ ਕੇ ਇਹ ਸਾਰੇ ਜੋ ਕਾਰਜ ਹੋ ਰਹੇ ਹਨ ਜੀ।
ਬਿਲਕੁਲ ਜੀ, ਡੇਰਾ ਸੱਚਾ ਸੌਦਾ ਦੇ ਸੰਤ ਪੂਜਨੀਕ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੁਆਰਾ ਚਲਾਏ ਜਾ ਰਹੇ ਮਾਨਵਤਾ ਭਲਾਈ ਦੇ ਕਾਰਜਾਂ ਵਿੱਚੋਂ ਹੀ ਇਹ ਕਾਰਜ ਹੈਗਾ ਹੈ। ਇਸ ਤਰ੍ਹਾਂ ਸਾਡੇ ਨਾਲ ਮੌਜੂਦ ਨੇ ਬਾਈ ਜੀ, ਕਿਵੇਂ ਦੇਖਦੇ ਹੋ ਆਪਣੇ ਪਰਿਵਾਰ ਵੱਲੋਂ Body Donate ਕੀਤੀ?
ਜੀ, ਸਭ ਤੋਂ ਪਹਿਲਾਂ ਜੀ ਗੁਰੂ ਹਰਸਹਾਏ ਦੇ ਵਿੱਚ ਦੂਸਰਾ ਸਰੀਰ ਦਾਨ ਜੋ ਕੀਤਾ ਹੈ ਪ੍ਰੇਮੀ ਸੁਭਾਸ਼ ਕਪੂਰ ਜੀ ਇੰਸਾਂ, ਇਹ ਸ਼ੁਰੂ ਤੋਂ ਹੀ ਦਿਆਲੂ ਕਿਸਮ ਦੇ ਅਤੇ ਮਾਨਵਤਾ ਨੂੰ ਸਮਰਪਿਤ ਇਹਨਾਂ ਦਾ ਸਾਰਾ ਜੀਵਨ ਰਿਹਾ ਔਰ ਇਸੇ ਤਰ੍ਹਾਂ ਹੀ ਪੂਜਿਆ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਇਹਨਾਂ ਨੇ ਉਹਨਾਂ ਤੋਂ ਇੰਸਪਾਇਰ ਹੋ ਕੇ, ਪ੍ਰਭਾਵਿਤ ਹੋ ਕੇ ਸਰੀਰ ਦਾਨ ਦਾ ਪ੍ਰਣ ਲਿਆ ਸੀ। ਸੋ ਇਹ ਡੇਰਾ ਸੱਚਾ ਸੌਦਾ ਇਸ ਦੇ ਨਾਲ 161 ਮਾਨਵਤਾ ਭਲਾਈ ਦੇ ਕੰਮ ਸ਼ੁਰੂ ਤੋਂ ਹੀ ਕਰਦਾ ਆ ਰਿਹਾ ਹੈ ਔਰ ਇਸੇ ਤਰ੍ਹਾਂ ਅੱਗੇ ਵੀ ਕਰਦਾ ਰਹੇਗਾ। ਇਸ ਦੇ ਨਾਲ ਜੇਕਰ ਆਪਣਾ ਬਲੋਕ ਗੁਰੂ ਸਾਹਿਬ ਦੀ ਗੱਲ ਕਰੀਏ ਤਾਂ ਪਿੱਛੇ ਜਿਹੇ ਬਲੋਕ ਗੁਰੂ ਸਾਹਿਬ ਨੇ ਪੂਜਿਆ ਗੁਰੂ ਜੀ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਗਰੀਬ ਲੋੜਵੰਦ ਪਰਿਵਾਰਾਂ ਨੂੰ ਕੰਬਲ ਵੀ ਵੰਡੇ ਸੀ ਔਰ ਇਸ ਦੇ ਨਾਲ ਹੀ ਜਿੰਨੇ ਵੀ ਮਾਨਵਤਾ ਭਲਾਈ ਦੇ ਕੰਮ ਹੁੰਦੇ ਹੈ, ਡੇਰਾ ਸੱਚਾ ਸੌਦਾ ਚਾਹੇ ਕਿਸੇ ਬਲੋਕ ਦੇ ਵਿੱਚ ਕਿਸੇ ਗਰੀਬ ਜ਼ਰੂਰਤਮੰਦ ਪਰਿਵਾਰ ਨੂੰ ਘਰ ਬਣਾਉਣ ਦੀ ਗੱਲ ਹੋਵੇ ਜਾਂ ਲੱਖਾਂ ਯੂਨਿਟ ਖੂਨਦਾਨ ਕਰਨ ਦੀ ਗੱਲ ਹੋਵੇ, ਡੇਰਾ ਸੱਚਾ ਸੌਦਾ ਜਿਹੜਾ ਹੈ ਉਸਦੇ ਸ਼ੁਰੂ ਤੋਂ ਹੀ ਚਾਹੇ ਆਪਾਂ Guinness Book of World Record ਦੀ ਗੱਲ ਕਰੀਏ, Limca Book of World Record ਔਰ India Book of World Record ਦੇ ਵਿੱਚ ਡੇਰਾ ਸੱਚਾ ਸੌਦਾ ਦਾ ਨਾਮ ਸਾਰਿਆਂ ਨਾਲੋਂ ਅਵਲ ਆਉਂਦਾ ਹੈ। ਉਹ ਸਿਰਫ ਪੰਜਾਬ ਹਰਿਆਣਾ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਵਿੱਚ ਡੇਰਾ ਸੱਚਾ ਸੌਦਾ ਇੱਕ ਮਾਨਵਤਾ ਭਲਾਈ ਨੂੰ ਲੈ ਕੇ ਹਰਦਮ ਮੋਹਰੀ ਰਹਿੰਦਾ ਹੈ। ਔਰ ਇਸੇ ਤਰ੍ਹਾਂ ਹੀ ਜਿਵੇਂ ਅੱਜ ਸੁਭਾਸ਼ ਜੀ ਨੇ ਆਪਣਾ ਸਰੀਰ ਦਾਨ ਕੀਤਾ ਹੈ, ਇਸੇ ਤਰ੍ਹਾਂ ਲੱਖਾਂ ਲੋਕ ਜਿਹੜੇ ਮੈਡੀਕਲ ਖੋਜਾਂ ਦੇ ਲਈ ਜੋ ਮੈਡੀਕਲ MBBS doctor ਦੀ ਸਟੱਡੀ ਕਰਦੇ ਹਨ, ਉਹਨਾਂ ਨੂੰ ਜੋ ਟ੍ਰੇਨਿੰਗ ਹੁੰਦੀ ਹੈ ਉਸ ਟ੍ਰੇਨਿੰਗ ਨੂੰ ਲਈ ਇਹ ਜਿਹੜਾ ਸਰੀਰ ਹੁੰਦਾ ਹੈ ਇਹ ਡੋਨੇਟ ਕੀਤਾ ਜਾਂਦਾ ਹੈ ਤਾਂ ਕਿ ਜੋ ਸਟੂਡੈਂਟ ਹਨ MBBS ਦੇ ਉਹ ਵੱਧ ਤੋਂ ਵੱਧ ਆਪਣੇ ਬੋਡੀ ਦੇ ਉੱਤੇ ਰਿਸਰਚ ਕਰਨ। ਧੰਨਵਾਦ।
ਬਿਲਕੁਲ ਜੀ, ਵੱਡੀ ਗਿਣਤੀ 'ਚ ਬੋਡੀਆਂ ਡੋਨੇਟ ਹੋ ਰਹੀਆਂ ਨੇ, ਚਾਹੇ ਉਹ ਪੂਰੇ ਭਾਰਤ ਦੀ ਗੱਲ ਕਰ ਲਈ ਜਾਏ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ ਦੇ ਵਿੱਚ ਲਗਾਤਾਰ ਬੋਡੀਆਂ ਡੋਨੇਟ ਸਾਧ ਸੰਗਤ ਵੱਲੋਂ ਕੀਤੀਆਂ ਜਾ ਰਹੀਆਂ ਅਤੇ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦੀਆਂ ਬਿਮਾਰੀਆਂ ਆਉਣਗੀਆਂ ਉਹਨਾਂ ਤੇ MBBS ਦੇ ਸਟੂਡੈਂਟ ਜਿਹੜੇ ਆਉਣਗੇ, ਮੈਡੀਕਲ ਦੇ ਸਟੂਡੈਂਟ ਆਉਣਗੇ, ਉਹਨਾਂ ਤੇ ਰਿਸਰਚ ਕਰਨਗੇ ਤੇ ਆਉਣ ਵਾਲੀਆਂ ਬਿਮਾਰੀਆਂ ਬਾਰੇ ਪਤਾ ਲਾਇਆ ਜਾਵੇਗਾ। ਕੈਮਰਾਮੈਨ ਦੇ ਨਾਲ ਮੈਂ ਵਿਜੇ ਹੰਡਾ, Sach Kahoon News, ਗੁਰੂਹਰਸਹਾਏ।